ਆਹ ਦੇਖ ਲੋ ਚੋਰਾ ਦੀ ਕਰਤੂਤ ਸਰਕਾਰੀ ਸਕੂਲ ਨੂੰ ਬਣਾਇਆ ਨਿਸ਼ਾਨਾ ਪਾਣੀ ਵਾਲੀ ਮੋਟਰਾਂ ਤੋਂ ਲੈ ਪੱਕੇ ਤੱਕ ਕੁਝ ਨਾ ਛੱਡਿਆ ਆਜ ਤੁਸੀਂ ਇਹਨਾਂ ਦੇਖ ਤੁਸੀਂ ਵੀ ਇਹਨਾਂ ਚੋਰਾ ਨੂੰ ਲੜਤਾ ਪਾਉਂਗੇ ਜਿਨ੍ਹਾਂ ਨੇ ਜਵਾਕਾਂ ਨੂੰ ਪਾਣੀ ਪੀਣ ਦੇ ਲਈ ਵੀ ਤਰਸਨ ਲਾ ਦਿੱਤਾ ਪਾਣੀ ਵਾਲੀ ਮੋਟਰ ਤੋਂ ਲੈ ਕੇ ਮਿੱਡੇ ਮਿਲ ਦੇ ਭਾਂਡਿਆਂ ਤੱਕ ਪਤੰਦਰਾ ਨੇ ਕੁਝ ਨਹੀਂ ਛੱਡਿਆ ਕਮਰਿਆਂ ਦੀਆਂ ਚਗਾਠਾ ਪਟਕੀਆਂ ਚੋਰ ਅੰਦਰ ਵੜੇ ਤੇ ਸਾਰਾ ਸਮਾਨ ਚੋਰੀ ਕਰਕੇ ਫਰਾਰ ਹੋ ਗਏ ਹੋਰ ਤਾਂ ਹੋਰ ਪਾਣੀ ਵਾਲੀਆਂ ਟੂਟੀਆਂ ਪੱਖੇ ਤੱਕ ਨਾ ਇਹਨਾਂ ਨੇ ਛੱਡੇ ਮਾਮਲਾ ਤਰਨਤਾਰਨ ਦੇ ਪਿੰਡ ਕੱਕੇ ਕੰਡਿਆਲਾ ਦੇ ਸਰਕਾਰੀ ਸਕੂਲ ਦਾ ਜਿੱਥੇ ਚੋਰਾਂ ਨੇ ਸਕੂਲ ਨੂੰ ਨਿਸ਼ਾਨਾ ਬਣਾਇਆ ਹੈਰਾਨੀ ਵਾਲੀ ਗੱਲ ਹੈ ਕਿ ਚੋਰੀ ਕੋਈ ਪਹਿਲੀ ਵਾਰ ਨਹੀਂ ਹੋਈ ਇਸ ਤੋਂ ਪਹਿਲਾਂ ਵੀ ਸਕੂਲ ਨੂੰ ਚੋਰਾਂ ਦੇ ਵੱਲੋਂ ਕਈ ਵਾਰ ਨਿਸ਼ਾਨਾ ਬਣਾਇਆ ਗਿਆ ਤਾਂ ਸਕੂਲ ਦੇ ਅਧਿਆਪਕਾਂ ਦੇ ਵੱਲੋਂ ਪੂਰੀ ਕਹਾਣੀ ਬਿਆਨ ਕੀਤੀ ਗਈ ਹੈ ਹਾਂਜੀ ਮੈਮ ਕੀ ਨਾਮ ਹੈ ਸਕੂਲ ਦਾ ਨਾਮ ਕੀ ਹੈ ਜੀ ਸਰਕਾਰੀ ਐਲੀਮੈਂਟਰੀ ਸਕੂਲ ਕੱਕਾ ਕੰਡਿਆਲਾ ਅੱਛਾ ਜੀ ਮੈਂ ਪਰਮਿੰਦਰ ਕੌਰ ਅੱਛਾ ਜੀ ਮੈਮ ਤੁਸੀਂ ਇੱਥੇ ਹੈੱਡ ਟੀਚਰ ਹੋ ਵੈਸੇ ਹਾਂਜੀ ਹਾਂਜੀ ਮੈਮ ਕੀ ਗੱਲਬਾਤ ਹੋਈ ਹੈ ਸਕੂਲ ਦੇ ਵਿੱਚ ਜਿਹੜੀ ਚੋਰੀ ਹੋਈ ਹੈ ਕਿੰਨੀ ਵਾਰ ਹੋਈ ਹੈ ਕੀ ਕਿੰਨਾ ਕੁ ਸਮਾਨ ਜਿਹੜਾ ਚੋਰੀ ਹੋਇਆ ਹੈ ਸਰ ਚੋਰੀ ਤੇ ਤੀਸਰੀ ਵਾਰੀ ਹੋ ਗਈ ਹੈ ਅੱਛਾ ਜੀ ਜਰੂਰੀ ਨਹੀਂ ਆਪਾਂ ਕਹਿੰਦੇ ਕਿ ਧੁੰਦਾ ਨਹੀਂ ਦਿਨਾ ਚੀ ਹੈ ਤੇ ਜੂਨ ਚ ਤਾਂ ਕੋਈ ਧੁੰਦਾ ਨਹੀਂ ਸੀ ਉਦੋਂ ਵੀ ਹੋਈ ਹੈ ਅੱਛਾ ਜੀ ਉਸ ਤੋਂ ਪਹਿਲਾਂ ਵੀ ਬਾਥਰੂਮ ਦੀਆਂ ਸਾਰਾ ਤਿੰਨ ਬਾਥਰੂਮ ਹੈ ਤੇ ਇਹਨਾਂ ਦੇ ਵਿੱਚੋਂ ਟੂਟੀਆਂ ਵਗੈਰਾ ਜੋ ਜੋ ਸਟੀਲ ਦਾ ਜੋ ਕੁਝ ਲਾ ਕੇ ਵਾਸ਼ਬਸ਼ਣ ਵਗੈਰਾ ਥੱਲੇ ਰੱਖਿਆ ਹੀ ਜੀ ਜੋ ਉਹਨਾਂ ਨੂੰ ਲੱਗਾ ਨਾ ਪਾਈਪ ਤੱਕ ਦੂਸਰੀ ਪਾਈਪ ਵੀ ਸੀ ਜੀ ਤੇ ਉਦੋਂ ਉਹ ਚੀਜ਼ ਸੀ ਪਿਛਲੀ ਵੀ ਰਸੋਈ ਦਾ ਹੀ ਸਾਰਾ ਸੀ ਅੱਛਾ ਜੀ ਤੇ ਇਸ ਵਾਰ ਤੇ ਪੱਕੇ ਵਗੈਰਾ ਆਂਗਣ ਵਾੜੀ ਦਾ ਸਮਾਨ ਮਾਰ ਬਹੁਤ ਗਿਆ ਵਿਚਾਰਿਆਂ ਦੇ ਕਮਰੇ ਚ ਅਸੀਂ ਜਿਹੜਾ ਸਮਾਨ ਰੱਖ ਲਿਆ ਉਹਨਾਂ ਨੂੰ ਵੀ ਸਾਡੇ ਕਰਕੇ ਮੈਨੂੰ ਲੱਗਦਾ ਕਿ ਨੁਕਸਾਨ ਹੋ ਉਹਨਾਂ ਦਾ ਵੀ ਸਾਡੇ ਕਰਕੇ ਹੀ ਹੋ ਗਿਆ ਮੈਨੂੰ ਇਹ ਚੀਜ਼ ਦਾ ਵੀ ਬਹੁਤ ਜ਼ਿਆਦਾ ਜੀ ਜੀ ਮੈਮ ਹਾਂਜੀ ਹਾਂਜੀ ਕਾਫੀ ਮਤਲਬ ਜਿਹੜੇ ਜਿਹੜੇ ਕਰਦੇ ਆ ਨਾ ਮਤਲਬ ਮਦਦ ਕਾਫੀ ਜਾਣੇ ਕਰਦੇ ਵੀ ਆ ਮਦਦ ਅੱਛਾ ਜੀ ਪਿੰਡ ਵੱਲੋਂ ਵੀ ਮੈਨੂੰ ਕੋਈ ਸ਼ਿਕਾਇਤ ਨਹੀਂ ਗਿਆ ਭਾਜੀ ਅੱਛਾ ਜੀ ਅਗਰ ਕੰਪਿਊਟਰ ਵੀ ਖੜਿਆ ਗਿਆ ਭਾਂਡੇ ਵੀ ਖੜੇ ਗਏ ਹੋਰ ਮੈਮ ਇੱਕ ਕੰਪਿਊਟਰ ਹਾਂਜੀ ਭਾਂਡੇ ਤੇ ਸਾਰੇ ਜਿਹੜੇ ਮਡੇ ਮਿਲਦੇ ਪਤਾ ਹੀ ਹੁੰਦਾ ਕਿਸੇ ਦਾ ਹਾਂਜੀ ਹਾਂਜੀ ਸਰਕਾਰ ਵੱਲੋਂ ਪਹਿਲਾਂ ਸਰਕਾਰ ਵੱਲੋਂ ਤੁਹਾਨੂੰ ਕਾਫੀ ਦੇਰ ਦੇ ਮਿਲੇ ਹੋਇਆ ਮੱਲੇ ਇਹ ਹੀ ਆਪਣੇ ਕੋਈ ਬਣਵਾਉਂਦੇ ਆਂ ਜਿਆਦਾ ਨਹੀਂ ਸਜਣਾ ਕੋ ਠੀਕ ਮੈਮ ਤੁਸੀਂ ਪਹਿਲਾਂ ਵੀ ਇਸ ਦੇ ਬਾਬਤ ਸ਼ਿਕਾਇਤ ਕੀਤੀ ਤੇ ਪ੍ਰਸ਼ਾਸਨ ਨੇ ਕੋਈ ਕਾਰਵਾਈ ਕੀਤੀ ਜਾਂ ਨਹੀਂ ਹਾਂਜੀ ਸਰ ਉਦੋਂ ਵੀ ਆਏ ਹੀ ਇੱਕ ਦੋ ਵਾਰੀ ਜੀ ਪਰ ਜਿਆਦਾ ਨਹੀਂ ਆਪਾਂ ਮੱਲੇ ਰਿਸਪਾਂਸ ਨਹੀਂ ਮਿਲਿਆ ਗਾ ਰਿਸਪਾਂਸ ਨਹੀਂ ਮਿਲਿਆ ਠੀਕ ਹੈ ਹੁਣ ਤੁਸੀਂ ਕੀ ਮੰਗ ਕਰਦੇ ਹੋ ਪ੍ਰਸ਼ਾਸਨ ਦਾ ਅਸੀਂ ਕਹਿੰਦੇ ਆ ਕਿ ਉਹ ਹੀ ਕੁਝ ਕਰਨਗੇ ਤੇ ਕੁਝ ਨਿਭਾਣਗੇ ਤਾਂ ਤੇ ਆ ਬਈ ਆ ਟਿਆ ਕਰਨਾ ਸਾਡੇ ਕਿਤੇ ਕੁਝ ਨਹੀਂ ਹੋਣਾ ਹਨਾ ਤੇ ਤੇ ਉਹ ਹੀ ਕੁਝ ਐਫਰਟ ਲਗਾਣਗੇ ਨਾ ਫੇਰ ਹੀ ਇਹ ਕੰਮ ਜਿਹੜਾ ਬਨੇਪਰੇ ਚੜਲਣੇ ਤਾਂ ਹੈ ਤੇ ਫਿਰ ਇਹ ਹਜ਼ਾਰ ਰਹੇਗਾ ਕਿੰਨੀ ਕੁ ਵਾਰੀ ਆਪਾਂ ਸਮਾਨ ਲਵਾਗੇ ਹਾਰ ਕੇ ਆਪਾਂ ਚਲ ਜਾਾਂਗੇ ਇਹਨਾਂ ਦੇ ਪਿੰਡ ਦਾ ਤੇ ਹਨਾ ਇੱਥੇ ਰਣਾ ਸਕੂਲ ਕੋਈ ਹੋਰ ਆਏਗਾ ਉਹਨੂੰ ਉਹਨੂੰ ਪਰੇਸ਼ਾਨੀ ਆਏਗੀ ਮੇਰੇ ਜਾਣ ਨਾਲ ਤਾਂ ਕੋਈ ਫਾਇਦਾ ਨਹੀਂ ਧੰਨਵਾਦ ਅੱਜ ਪਿੰਡ ਕੱਕਾ ਕੰਡਾਲਾ ਸਰਕਾਰੀ ਐਲੀਮੈਂਟਰੀ ਸਕੂਲ ਚ ਚੋਰੀ ਹੋਈ ਆ ਕੀ ਕਹਿਣਾ ਚਾਹੁੰਦੇ ਜੀ ਜੀ ਇਹ ਬੜੀ ਮੰਦ ਭਾਗੀ ਘਟਨਾ ਵਾ ਜੀ ਜੀ ਇਹ ਨਾ ਬੱਚਿਆਂ ਵਾਸਤੇ ਵਿਚਾਰਿਆਂ ਵਾਸਤੇ ਜਿਹੜੇ ਭਾਂਡੇ ਸੀ ਉਹ ਚੋਰਾ ਨੇ ਲੈ ਗਏ ਆ ਜੀ ਤੇ ਪਾਣੀ ਵਾਲੀ ਮੋਟਰ ਆ ਉਹ ਲੈ ਗਏ ਆ ਹਾਂਜੀ ਤੇ ਉਹਦੇ ਤੋਂ ਬਲਾਦਾ ਜਿਹੜਾ ਜਿੰਦਰੇ ਵੱਡੇ ਸੀ ਉਹ ਭੰਨ ਕੇ ਅੰਦਰੋਂ ਸਾਰਾ ਕੰਪਿਊਟਰ ਵਗੈਰਾ ਜਿਹੜਾ ਵਾ ਲੈ ਗਏ ਆ ਮੈਡਮ ਨੇ ਜਿਹੜੀ ਹੀ ਉਹ ਕੈਮਰੇ ਬਹੁਤ ਵਧੀਆ ਤਰੀਕੇ ਨਾਲ ਲਵਾਏ ਸੀ ਉਹ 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 ਵੀ ਭੰਨ ਤੋੜ ਕੇ ਸਾਰਾ ਸਮਾਨ ਜਿਹੜਾ ਵਾ ਉਹ ਉਹਨਾਂ ਨੇ ਲੈ ਗਏ ਆ ਨਾਲ ਉਹ ਤੇ ਮੈਂ ਤੇ ਇਹੋ ਪ੍ਰਸ਼ਾਸਨ ਗੜੀ ਮੰਗ ਰੱਖਦਾ ਵਾਂ ਕਿ ਇਹ ਇੱਕ ਸਕੂਲ ਨਹੀਂ ਇੱਕ ਸਿੱਖਿਆ ਦਾ ਮੰਦਰ ਆ ਜਿੱਥੋਂ ਬੱਚੇ ਸਿੱਖ ਕੇ ਜਾਂਦੇ ਆ ਘਰ ਤੇ ਸਿੱਖ ਕੇ ਮਤਲਬ ਵੱਡੇ ਅਫਸਰ ਬਣਦੇ ਆ ਸਭ ਕੋ ਬਣਦੇ ਆ ਪਰ ਚੋਰਾਂ ਨੇ ਇਹ ਗੱਲ ਵੇਖੀ ਨਹੀਂ ਵੀ ਇਹ ਬੱਚਿਆਂ ਦਾ ਇੱਕ ਸਕੂਲ ਆ ਉਹਨਾਂ ਨੇ ਮਤਲਬ ਬਹੁਤ ਵੱਡਾ ਨੁਕਸਾਨ ਕੀਤਾ ਐਰਕੀ ਤੇ ਬਹੁਤ ਵੱਡਾ ਨੁਕਸਾਨ ਕੀਤਾ ਪਰ ਪਿੱਛੇ ਵੀ ਦੋ ਚੋਰ ਆਈਆਂ ਉਦੋਂ ਥੋੜਾ ਜਿਹਾ ਐਰਕੀ ਤੇ ਬਹੁਤ ਜ਼ਿਆਦਾ ਵੱਡਾ ਨੁਕਸਾਨ ਕੀਤਾ ਆ ਐਰਕੀ ਤੇ ਉਹਨਾਂ ਨੇ ਕੰਪਿਊਟਰ ਵਗੈਰਾ ਨਾਲ ਭਾਂਡੇ ਆ ਨਾਲ ਮੋਟਰ ਆ ਪਾਣੀ ਵਾਲੀ ਉਹ ਵੀ ਕੱਢ ਕੇ ਨਾਲ ਲੈ ਗਏ ਆ ਜੀ ਹਾਂਜੀ ਕੀ ਮੰਗ ਕਰਦੇ ਆ ਅਸੀਂ ਪ੍ਰਸ਼ਾਸਨ ਕੋ ਹੱਥ ਜੋੜ ਕੇ ਅਪੀਲ ਕਰਦੇ ਆ ਵੀ ਸਾਨੂੰ ਵੱਧ ਤੋਂ ਵੱਧ ਵੀ ਚੋਰਾਂ ਤੇ ਸਖਤ ਜਿਹੜੀ ਕਾਰਵਾਈ ਕੀਤੀ ਜਾਵੇ ਤੇ ਉਹਨਾਂ ਤੇ ਜਾਰੀ ਮਤਲਬ ਨਾਤ ਪਾਈ ਜਾਵੇ ਤੇ ਪ੍ਰਸ਼ਾਸਨ ਨੂੰ ਅਸੀਂ ਆਨੇ ਵੀ ਸਾਡੇ ਸਕੂਲ ਨੂੰ ਥੋੜੀ ਜੀ ਸਹਾਇਤਾ ਦਿੱਤੀ ਜਾਵੇ ਤੇ ਐਨਆਰਆਈ ਵੀਰਾਂ ਗਾੜੀ ਵੀ ਮੈਂ ਬੇਨਤੀ ਕਰਦਾ ਵਾਂ ਉਹ ਵੀ ਸਾਡੇ ਸਕੂਲ ਨੂੰ ਥੋੜਾ ਜਿਹਾ ਸਹਿਯੋਗ ਦੇਣ ਜਿਹੜਾ ਕੀ ਭਾਂਡੇ ਭੁੰਡੇ ਬੱਚਿਆਂ ਦੇ ਲੈ ਗਏ ਚੋਰ ਉਹਨਾਂ ਨੂੰ ਅਸੀਂ ਬਣਾ ਸਕੀਏ ਕਿਉਂਕਿ ਇੱਕ ਇੱਕ ਨਾ ਬੰਦੇ ਨਾਲ ਹੀ ਸਾਰਿਆਂ ਨਾਲ ਸਹਿਯੋਗ ਨਾਲ ਹੀ ਕੰਮ ਚੱਲਦਾ ਵਾ ਇਸ ਕਰਕੇ ਮੈਂ ਸਾਰਿਆਂ ਵੀਰਾਂ ਨੂੰ ਕਹਿੰਨਾ ਵਾ ਵੀ ਥੋੜੇ ਜਿਹਾ ਸਾਡਾ ਸਹਿਯੋਗ ਦਿਓ ਅਸੀਂ ਥੋੜੇ ਜਿਹਾ ਪਾਣੀ ਤੋਂ ਅੱਜ ਬੜੀ ਤੰਗੀ ਆ ਉਹ ਪਰਲੇ ਘਰ ਚੋਂ ਲਿਆ ਕੇ ਵਰਤਣ ਦਾ ਆ ਕਿਉਂਕਿ ਪਾਣੀ ਤਾਂ ਤੁਹਾਨੂੰ ਪਤਾ ਹੀ ਹਰ ਇੱਕ ਘਰ ਚ ਮਿੰਟ ਮਿੰਟ ਤੇ ਪਾਣੀ ਦੀ ਲੋੜ ਪੈਂਦੀ ਹੈ ਜੀ ਅਜੇ ਤੇ ਸਿਆਲ ਆ ਤੇ ਗਾਂ ਗਰਮੀ ਆ ਰਹੀ ਹੈ ਜੀ ਉਹ ਮੋਟਰ ਤੋਂ ਪਾਣੀ ਤੋਂ ਬਗੈਰ ਤੇ ਫਿਰ ਗੁਜ਼ਾਰਾ ਨਹੀਂ ਹੈਗਾ ਜੀ ਇਸ ਕਰਕੇ ਸਾਨੂੰ ਵੀਰਾਂ ਨੂੰ ਸਾਰਿਆਂ ਨੂੰ ਦਾਨੀ ਸੱਜਣਾ ਨੂੰ ਮੈਂ ਬੇਨਤੀ ਕਰਦਾ ਹਾਂ ਵੀ ਥੋੜੀ ਸਾਡੀ ਮਦਦ ਕੀਤੀ ਜਾਵੇ ਜੀ ਜਿਹੜੀ ਐਂ ਮੋਟਰ ਆ ਜਾਂ ਕੋਈ ਭਾਂਡਾ ਵਗੈਰਾ ਵਾ ਜਾਂ ਕੋਈ ਕੋਈ ਚੀਜ਼ ਆ ਉਹ ਲੈ ਕੇ ਲਾ ਲਈ